STAR AG news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਐਜ਼ ਏ ਚੀਫ ਗੈਸਟ ਆਏ ਹੋ ਸਰ, ਕੀ ਕਹਿਣਾ ਚਾਹੁੰਦੇ?
बहुत अच्छा लगा जी इस कॉलेज में आके और स्पेशली ये कॉलेज जो है काफ़ी अपना बॉर्डर एरिया के पास है, उसके बावजूद भी पहले 28 जो पोजीशंस हैं, 28 लड़कियों को पहली 10 पोजीशन में मिली हैं और फिर पहली पोजीशन जो है 9 लोगों को मिली है। और मुझे एनुअल रिपोर्ट में बताया कि 13 स्टूडेंट से कॉलेज शुरू किया गया था, अब 2300 तक पहुंच गया है। तो ये देख के बहुत अच्छा लगा कि बहुत फिनोमिनल प्रोग्रेस इस कॉलेज ने की है। मेरा इस कॉलेज के साथ बहुत पुराना रिलेशन है। मैं पहले भी बहुत बार यहाँ, मैडम जनरल पांधी थे यहाँ प्रिंसिपल, आज भी हमारे साथ हैं। तो ये कॉलेज की जब से मैंने देखा है प्रोग्रेस हुई है, ਨਵੇਂ ਨਵੇਂ ਕੋਰਸਿਸ शुरू हुए हैं और students are very good, quality of students और टीचर की क्वालिटी जो है बहुत ही अच्छी है।
ਸਰ, ਜ਼ਿਆਦਾਤਰ ਦੇਖਿਆ ਜਾਂਦਾ ਧੀਆਂ ਦੀ ਚੀਫ ਗੈਸਟ ਬਹੁਤ ਘੱਟ ਹੈ, ਪਰ ਅੱਜ ਦੇਖਿਆ ਇਸ ਕਾਲਜ ਦੇ ਵਿੱਚ ਸਾਰੇ ਹੀ ਅਵਾਰਡ ਜਿਹੜੇ ਹੈਗੇ ਧੀਆਂ ਨੇ ਹੀ ਖੜੇ। ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਤਾਂ ਕੁੜੀਆਂ ਦਾ ਕਾਲਜ ਹੈ, ਠੀਕ ਹੈ, ਇੱਥੇ ਤੇ ਕੁੜੀਆਂ ਨੇ ਲੈਣੇ, ਬਟ ਓਵਰਆਲ ਜੇ ਤੁਸੀਂ ਦੇਖੋ ਯੂਨੀਵਰਸਿਟੀ 'ਚ ਵੀ ਪੋਜੀਸ਼ਨ ਦੇਖੋ, ਜਿਹੜੇ ਟੌਪ ਪੋਜੀਸ਼ਨਸ ਨੇ ਉਹ ਕੁੜੀਆਂ ਹੀ ਲੈ ਕੇ ਜਾਂਦੀਆਂ। ਅਸੀਂ ਜਦੋਂ ਕਨਵੋਕੇਸ਼ਨ 'ਤੇ ਵੀ ਦਿੰਦੇ ਹਾਂ ਡਿਗਰੀਆਂ, ਤਾਂ ਉਹਦੇ ਵਿੱਚੋਂ ਜੇ ਅਸੀਂ 300 ਡਿਗਰੀਆਂ ਦੇ ਰਹੇ ਹਾਂ ਤਾਂ ਘੱਟੋ ਘੱਟ 200 ਡਿਗਰੀਆਂ ਕੁੜੀਆਂ ਦੀਆਂ ਹੁੰਦੀਆਂ ਅਤੇ 100 ਮੁੰਡਿਆਂ ਦੀ ਹੁੰਦੀਆਂ। ਉਹ ਬੜੀ ਨੈਚੁਰਲ ਜਿਹੀ ਗੱਲ ਹੈ ਕਿ ਕੁੜੀਆਂ ਸਿੰਸੀਅਰ ਹੁੰਦੀਆਂ, ਪੜ੍ਹਦੀਆਂ ਵੀ ਜ਼ਿਆਦਾ ਨੇ ਐਜ਼ ਕੰਪੇਅਰ ਟੂ ਬੋਇਜ਼।
ਸਰ, ਪੜ੍ਹਾਈ ਦੇ ਨਾਲ ਨਾਲ ਜੇ ਦੇਖਿਆ ਜਾਏ ਤੇ ਕੁੜੀਆਂ ਨੇ ਸਰ ਇੱਥੇ ਸਪੋਰਟਸ ਤੇ ਹੋਰ ਵੀ ਐਕਸਟਰਾ।
ਹਾਂ, ਉਹ ਮੈਂ ਦੇਖਿਆ ਜੇ ਦੇਖਿਆ ਜੀ, ਜਿਹੜਾ ਸਾਡਾ ਹੁੰਦਾ ਹੈ ਯੂਥ ਫੈਸਟੀਵਲ ਹੁੰਦਾ, ਉਹਦੇ 'ਚ ਕਾਫੀ ਇਨਾਮ ਜਿਹੜੇ ਆ ਉਹ ਕੁੜੀਆਂ ਨੇ ਜਿੱਤੇ ਹੈ। ਮੈਡਮ ਦੱਸਦੇ ਸੀ ਜਾਂ ਤਾਂ ਅਸੀਂ ਵਿਨਰ ਹੋਣੇ ਆ, ਰਨਰਸ ਅਪ ਹੋਣੇ ਆ। ਸੋ ਸਾਰੇ ਹੀ ਸਟਾਫ ਵੀ ਬਹੁਤ ਮਿਹਨਤੀ ਹੈ ਔਰ ਸਟੂਡੈਂਟਸ ਵੀ ਬਹੁਤ ਮਿਹਨਤੀ ਹੈ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। Thank you.
ਹਾਂਜੀ ਮੈਮ, ਜਿਹੜਾ ਅੱਜ ਤੁਹਾਡੇ ਕਾਲਜ ਦੇ ਵਿੱਚ ਪ੍ਰੋਗਰਾਮ ਕਰਾਇਆ ਗਿਆ, ਉਸ ਬਾਰੇ ਵਿੱਚ ਕੀ ਕਹਿਣਾ ਚਾਹੁੰਦੇ?
ਹਾਂਜੀ, ਅੱਜ ਜੀ ਸਾਡੇ ਇੱਥੇ ਸਾਲਾਨਾ ਇਨਾਮ ਵੰਡ ਸਮਾਰੋਹ ਕਰਾਇਆ ਗਿਆ ਹੈ, ਪ੍ਰਾਈਜ਼ ਡਿਸਟਰੀਬਿਊਸ਼ਨ ਫੰਕਸ਼ਨ, ਜਿਹਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਰਜਿਸਟਰਾਰ ਡਾਕਟਰ ਕਰਨਜੀਤ ਸਿੰਘ ਜੀ ਕਾਹਲੋਂ ਮੁੱਖ ਮਹਿਮਾਨ ਵਜੋਂ ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈ। ਅਤੇ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਆ, ਪਿਛਲੇ ਸਾਲ ਦੇ ਵਿੱਚ ਜਿਹੜੇ ਸਾਡੇ ਬੱਚਿਆਂ ਨੇ ਮੈਰਿਟਸ ਲਈਆਂ ਹੈ ਜਾਂ ਯੂਥ ਫੈਸਟੀਵਲ ਦੇ ਵਿੱਚ ਜਿਨ੍ਹਾਂ ਨੇ ਅੱਛੀਆਂ ਪੁਜੀਸ਼ਨਾਂ ਲਈਆਂ ਹੈ, ਕਿਉਂਕਿ ਸਾਡਾ ਕਾਲਜ ਜਿਹੜਾ ਹੈ ਬੜੇ ਸਾਲਾਂ ਤੱਕ ਚੈਂਪੀਅਨ ਰਿਹਾ ਹੈ ਜ਼ੋਨਲ ਯੂਥ ਫੈਸਟੀਵਲ ਦਾ। ਇਸ ਵਾਰੀ ਸਾਡੀ ਰਨਰ ਅਪ ਟਰੋਫੀ ਆਈ ਅਤੇ ਫਸਟ ਰਨਰ ਅਪ ਟਰੋਫੀ। ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਅੱਗੇ ਤੋਂ ਅੱਗੇ ਵਧਣ ਦੀ, ਅਤੇ ਉਮੀਦ ਹੈ ਕਿ ਅਗਲੇ ਸਾਲਾਂ ਦੇ ਵਿੱਚ ਸਾਡੇ ਬੱਚੇ ਜਿਹੜੇ ਹੋਰ ਜ਼ਿਆਦਾ ਮੈਰਿਟਸ ਲੈ ਕੇ ਆਉਣਗੇ, ਯੂਥ ਫੈਸਟੀਵਲ ਦੇ ਵਿੱਚ ਅੱਛਾ ਪ੍ਰਦਰਸ਼ਨ ਕਰਨਗੇ। ਅਤੇ ਇਹਦੇ ਨਾਲ ਹੀ ਜਿਹੜਾ ਕਾਲਜ ਦੇ ਵਿੱਚ ਡਿਸਿਪਲਨ ਰੱਖਣ ਵਾਲੇ ਸਾਡੇ ਬੱਚੇ CRs ਹੁੰਦੇ ਨੇ, ਜਾਂ ਫਿਰ ਜਿਹੜੇ NCC ਵਾਲੇ ਬੱਚੇ, ਸਾਡੇ ਯੂਥ ਵੈਲਫੇਅਰ ਡਿਪਾਰਟਮੈਂਟ ਦੇ ਬੱਚੇ, ਰੈੱਡ ਰਿਬਨ ਦੇ ਬੱਚੇ, ਹੋਰ ਬਹੁਤ ਸਾਰੀ ਸਾਡੇ ਕੋਲ ਕਲੱਬਸ ਨੇ, ਉਹਨਾਂ ਦੇ ਬੱਚੇ ਜਿਹੜੇ ਅਸੀਂ ਉਹਨਾਂ ਨੂੰ ਓਨਰ ਕਰਦੇ ਹਾਂ, ਜਿਨ੍ਹਾਂ ਦਾ ਜਿਹੜਾ ਕੰਮ ਹੁੰਦਾ ਬੜਾ ਵਧੀਆ ਵਧੀਆ ਹੁੰਦਾ ਹੈ। ਅਤੇ ਇਸ ਕਰਕੇ ਇਹ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਪ੍ਰਾਈਜ਼ ਡਿਸਟਰੀਬਿਊਸ਼ਨ ਫੰਕਸ਼ਨ ਹੈ, ਇਹਦਾ ਮਤਲਬ ਵੀ ਹੁੰਦਾ ਹੈ ਕਿ ਹੌਸਲਾ ਅਫਜ਼ਾਈ ਕਰਨਾ ਬੱਚਿਆਂ ਦੀ, ਚਾਹੇ ਉਹ ਪੜ੍ਹਾਈ ਦੇ ਖੇਤਰ ਵਿੱਚ ਹੋਏ, ਚਾਹੇ ਉਹ ਖੇਡਾਂ ਦੇ ਖੇਤਰ ਵਿੱਚ ਹੋਏ, ਜਾਂ ਫਿਰ ਯੂਥ ਫੈਸਟੀਵਲ ਦੇ ਵਿੱਚ ਹੋਏ, ਜਾਂ ਕਾਲਜ ਦੇ ਵਿੱਚ ਬੱਚਿਆਂ ਦਾ ਕੋਈ ਵਿਸ਼ੇਸ਼ ਯੋਗਦਾਨ ਹੋਏ, ਤਾਂ ਉਹਨਾਂ ਬੱਚਿਆਂ ਨੂੰ ਅਸੀਂ ਓਨਰ ਕਰਦੇ ਹਾਂ। ਅਤੇ ਅੱਜ ਇਹ ਸਾਰੇ ਬੱਚੇ ਜਿਹੜੇ ਆ, ਇਹ ਇਨਾਮ ਪ੍ਰਾਪਤ ਕਰਕੇ ਬੜੇ ਬੇਹੱਦ ਖੁਸ਼ ਆ ਅਤੇ ਇਹ ਜਿਹੜਾ ਸਾਡਾ ਕਾਲਜ ਹੈ, ਅੱਜ ਇਹਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ।
Thank you. Just
Today,
ਹਾਂਜੀ sir.
Today our college, Shanti Devi Arya Mahila College, Dinanagar, has organized prize distribution function for the winners who have got various positions in the last session. We feel proud that our 8 students have bagged first position in Guru Nanak Dev University in different courses. Our 156 students are the distinction holders in various courses, and 40 students got their position in the merit list of the university. Today, in 7 categories, we have awarded the prizes to the winners. The first category was the merit holders, second distinction holders, then youth festival participants, then class representatives of various classes, and the categories and are so on and so forth. We feel proud that our students make their college proud by bagging different positions, and we hope that this battle will continue and they will win the positions in the next years also. Thank you so much.